ਔਰ ਜਿੰਨੇ ਵੀ ਹਿੰਦੂ ਮਤ ਦੇ ਵੀਰ ਨੇ ਸ਼੍ਰੀ ਰਾਮਚੰਦਰ ਮਹਾਰਾਜ ਦੇ ਭਗਤ ਨੇ ਉਪਾਸ਼ਕ ਨੇ ਉਹਨਾਂ ਨੂੰ ਵਧਾਈ ਹੈ ਹੁਣ ਤੁਸੀਂ ਆਖੋਗੇ ਵਧਾਈ ਕਾਦੀ ਮਸਜਿਦ ਢਾਕੇ ਮੰਦਿਰ ਬਣਾਇਆ ਕਦੇ ਲਾਲਾ ਦੌਲਤਰਾਏ ਦੀ ਸੁਆਨੇ ਉਮਰੀ ਪੜਿਓ ਹੋਰ ਪੁਸਤਕਾਂ ਪੜਿਓ ਸਿੱਖ ਜਗਤ ਦੀਆਂ ਤਕਰੀਬਨ 90 ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਰ ਢਾਕੇ ਹੀ ਬਣਾਈਆਂ ਸਨ ਸਿੱਧੀ ਗੱਲ ਹੈ ਭਾਈ ਜੀ ਰਾਜਸੀ ਬਾਬਰਕਿਆਂ ਦਾ ਅਗਲਿਆਂ ਨੇ ਮੰਦਰ ਢਾਕੇ ਮਸਜਿਦਾਂ ਬਣਾ ਲਈਆਂ ਹੁਣ ਸਨਾਤਨ ਮਤੀਆਂ ਦਾ ਰਾਜ ਹੈ ਅਗਲਿਆਂ ਨੇ ਮਸਜਿਦ ਢਾਕੇ ਮੰਦਰ ਬਣਾ ਲਿਆ ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਲਾਲਾ ਦੌਲਤਰਾਏ ਕਹਿੰਦੇ ਨੇ ਮੁਗਲਿਆ ਸਲਤਨਤ ਦੇ ਇਤਿਹਾਸ ਦਾ ਕੱਲਾ ਕੱਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ ਜਿਨ੍ਹਾਂ ਨੂੰ ਨਜ਼ਾਤ ਮਿਲੀ ਹੈ ਮੁਕਤੀ ਮਿਲੀ ਹੈ ਜੇ ਅੱਜ ਦੁਨੀਆ ਵਿੱਚ ਮੰਦਰ ਨੇ ਗਾਇਤਰੀ ਮੰਤਰ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਬੁੱਲੇ ਸ਼ਾਹ ਨੇ ਵੀ ਇਹ ਗੱਲ ਸਾਫ਼ ਕੀਤੀ ਹੈ ਬੁੱਲੇ ਸ਼ਾਹ ਕਹਿੰਦਾ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਨਾ ਮੰਦਰ ਹੁੰਦਾ ਨਾ ਗਾਇਤਰੀ ਹੁੰਦੀ ਨਾ ਹਰਦਵਾਰ ਹੁੰਦਾ ਨਾ ਗੁਰਦੁਆਰਾ ਹੁੰਦਾ ਨਾ ਆਸਾ ਦੀ ਵਾਰ ਹੁੰਦੀ ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਗ ਹੁੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਹੀ ਇਹ ਮੰਦਰ ਬਚੇ ਨੇ ਔਰ ਯਾਦ ਰੱਖਿਓ ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ ਇਸੇ ਕਰਕੇ ਮੈਂ ਵਧਾਈ ਦਿੱਤੀ ਹੈ ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ ਜਦੋਂ ਮੁਗਲਿਆ ਸਲਤਨਤ ਦਾ ਰਾਜ ਪੁੱਟਿਆ ਸੀ ਨਾ ਬਾਬਾ ਬਘੇੜ ਸਿੰਘ ਬਾਬਾ ਜੱਸਾ ਸਿੰਘ ਆਲੂਵਾਲੀਆ ਬਾਬਾ ਜੱਸਾ ਸਿੰਘ RAM ਗੜੀਏ ਹੋਣਾ ਦਿੱਲੀ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਚੁਲਾਇਆ ਸੀ ਉਹਦੇ ਥੋੜੇ ਸਮੇਂ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਤਿੱਬਤ ਕਾਬਲ ਕੰਧਾਰ ਤੱਕ ਸਤਲੁਜ ਤਾਈਂ ਫੈਲਿਆ ਸੀ ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲਿਆ ਸਲਤਨਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਸੁਲਾਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਉਸਾਰੀ ਕੀਤੀ ਉਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ ਹਿੰਦੂ ਵੀਰਾਂ ਨਾਲ ਹੋਏ ਧੱਕੇ ਦਾ ਹਿਸਾਬ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ ਤਕਰੀਬਨ 1 ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਵਾਇਆ ਇਹਨੂੰ ਬਾਣੀ ਕੀ ਆਂਦੀ ਹੈ ਪਏ ਕੋਈ ਨਾ ਕਿਛੇ ਰਣਾਵਦਾ ਸਭ ਸੁਖਾਲੀ ਵੁਠੀਆਂ ਇਹੋ ਹੋ ਆਹਲੇਮੀ ਰਾਜ ਉਹਲੇਮੀ ਰਾਜ ਜਿੱਥੇ ਸਾਰਿਆਂ ਨੂੰ ਨਿਆ ਮਿਲੇ ਹੁਣ ਰਾਜ ਹੈ ਸਨਾਤਨ ਮਤਿਆਂ ਦਾ Hindu ਵੀਰਾਂ ਦਾ ਡੈਮੋਕ੍ਰੇਸੀ ਹੈ ਵੈਸੇ ਉਹਨਾਂ ਦੇ ਸਿਰ ਜਾਦੇ ਨੇ ਵੋਟਾਂ ਜਾਦੀਆਂ ਨੇ ਉਹਨਾਂ ਦਾ ਰਾਜ ਹੈ ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ ਮੇਰੇ ਹਿੰਦੂ ਵੀ ਰਾਧੇ ਨੇ ਮੋਦੀ ਜੀ ਦਾ ਰਾਜ ਰਾਮ ਰਾਜ ਹੈ ਫਿਰ ਇਦਾਂ ਕਰੋ ਜਦੋਂ ਸਾਡਾ ਖਾਲਸੇ ਦਾ ਰਾਜ ਸੀ ਅਸੀਂ ਤੁਹਾਡੇ ਮੰਦਰ ਛੜਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆ ਨੇ ਕਬਜ਼ੇ 'ਚ ਲਿਆਏ ਉੱਥੇ ਮੰਦਰ ਬਣਾਤਾ ਹੈ ਸਰਕਾਰੀ ਦਫ਼ਤਰ ਬਣਾਤਾ ਹੈ ਸਾਡਾ ਗੁਰਦੁਆਰਾ ਡੋਂਗਮਾਰ ਸਿੱਕਮ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ ਚ ਲੈ ਲਿਆ ਹੈ ਸਾਡਾ ਗੁਰਦੁਆਰਾ ਮੰਗੂ ਮੱਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ ਚ ਲੈ ਲਿਆ ਹੈ ਉਹ ਛਡਾ ਕੇ ਦਿਓ ਤੇ ਉਥੇ ਅਸੀਂ ਵੀ ਗੁਰਦੁਆਰਾ ਸਾਹਿਬ ਨੂੰ ਸਾਰਨੇ ਨੇ ਤੁਹਾਨੂੰ ਤੁਹਾਡੇ ਰਾਮ ਮੰਦਰ ਦੀਆਂ ਵਧਾਈਆਂ ਬਹੁਤ ਵੱਡੇ ਅਵਤਾਰ ਹੋਏ ਨੇ ਮਹਾਪੁਰਸ਼ ਸ਼੍ਰੀ ਰਾਮਚੰਦਰ ਜੀ ਸਮੇ ਦੇ ਅਵਤਾਰ ਇਿੱਦਾਂ ਹੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਉਹਨਾਂ ਦੇ ਸਥਾਨ ਵੀ ਸਾਨੂੰ ਦੋ ਤੇ ਖਾਲਸਾ ਪੰਥ ਲਈ ਵੀ ਵਧਾਈ ਬਣਦੇ ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ ਹੈ ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਨਾ ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ ਉੱਥੇ ਨਹੀਂ ਜਾਣਾ ਚਾਹੀਦਾ ਮੈਂ ਵੈਸੇ ਸੋਚਦਾ ਹਾਂ ਨਾ ਹਰ ਜਗ੍ਹਾ ਜਾਓ ਪਰ ਆਪਣੇ ਹੱਕ ਦੀ ਗੱਲ ਹੱਕ ਵਜਾ ਕੇ ਕਰੋ ਅਗਲਿਆਂ ਨੂੰ ਵੀ ਵਧਾਈ ਦਿਓ ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪਰਫੁੱਲਤ ਨੇ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜਿਆ ਤੇ ਜੇ ਅੱਜ ਤੁਹਾਡਾ ਰਾਜ ਹੈ ਇਹ ਆਪਣੀ ਸਾਹ ਜਿਹੜਾ ਆਂਦੇ ਜੇ ਨਾ ਨੌ ਮਾਸ ਦਾ ਰਿਸ਼ਤਾ ਇਹਨੂੰ ਨਿਭਾ ਕੇ ਵਿਖਾਓ ਸਾਡੇ ਗੁਰਦੁਆਰੇ ਵੀ ਸਾਨੂੰ ਦੋ ਕਿਉਂ ਧੱਕਾ ਕਰਦੇ ਹੋ ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹੁੰਦਾ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਕਦੇ ਸਾਡਾ ਰਾਜ ਸੀ ਅਸੀਂ ਚੰਦੀਆਂ ਚਲਾਈਆਂ ਜਿਹਨਾਂ ਦਾ ਰਾਜ ਆ ਇਹ ਚਲਾਉਂਦੇ ਨੇ ਕਦੇ ਸਾਡਾ ਦਾ ਲੱਗਿਆ ਤੇ ਅਸੀਂ ਚੰਦੀਆਂ ਚਲਾਵਾਂਗੇ